ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਆਫ ਵਾਈਟ ਕੰਬੀਨੇਸ਼ਨ ਵਾਲੇ ਸੂਟ ਲੈ ਕੇ ਆਏ। ਗਰਮੀ ਨੂੰ ਦੇਖਦੇ ਹੋਏ ਤੁਹਾਡੇ ਫੇਵਰੇਟ ਕਲਰ ਨੇ ਜਿਹੜੇ ਹਲਕੇ ਹਲਕੇ ਆਈਸਕ੍ਰੀਮ ਚਾਰਟ ਦੇ ਵਿੱਚ ਜਿਹੜੇ ਹੁੰਦੇ ਨੇ ਜੀ ਕਲਰ, ਉਦਾਂ ਦੇ ਆਪਾਂ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ। ਵੀਡੀਓ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਭੈਣਾਂ ਨੂੰ ਰਿਕੁਐਸਟ ਹੈ ਜੀ, ਚੈਨਲ ਸਬਸਕ੍ਰਾਈਬ ਕਰ ਲਵੋ ਜਿਨ੍ਹਾਂ ਨੇ ਹਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਪਿਓਰ ਕਾਟਨ ਰਹਿਣ ਵਾਲੀ ਹੈ ਜੀ, ਕੈਮਰਿਕ, ਪਿਓਰ ਕੈਮਰਿਕ ਕਾਟਨ ਰਹੇਗੀ ਜੀ, ਸਟੱਫ ਰਹੇਗਾ। ਇਹ ਆਏਗੀ ਜੀ ਘੇਰੇ ਦੀ ਐਮਬਰਾਇਡਰੀ, ਬਹੁਤ ਅੱਛੀ ਐਮਬਰਾਇਡਰੀ ਹੋਈ ਵੀ ਹੈ ਜੀ ਘੇਰੇ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਘੇਰੇ ਤੇ ਫਿਨਿਸ਼ਿੰਗ ਚੈੱਕ ਕਰੋ ਜੀ, ਬਹੁਤ ਹੀ ਫਿਨਿਸ਼ਿੰਗ ਨਾਲ ਜਿਹੜੀ ਐਮਬਰਾਇਡਰੀ ਹੋਈ ਹੈ, ਫਿਨਿਸ਼ਿੰਗ ਬਹੁਤ ਹੈ ਜੀ ਐਮਬਰਾਇਡਰੀ ਤੇ। ਨਾਲ ਹੀ ਆਪਾਂ ਦਿੱਤੀ ਹੈ ਜੀ ਬਾਟਮ, ਕੋਰਾ ਕਾਟਨ ਦੀ ਬਾਟਮ ਆਏਗੀ ਜੀ। ਬਾਟਮ ਤੇ ਵੀ ਐਮਬਰਾਇਡਰੀ ਹੈ ਆਫ ਵਾਈਟ ਕਲਰ ਦੀ, ਨਾਲ ਬਾਟਮ ਪੇਅਰ ਅਪ ਕੀਤੀ ਹੋਈ ਹੈ। ਬਹੁਤ ਸੋਹਣਾ ਜਿਹੜਾ ਵਰਕ ਹੋਇਆ ਹੋਇਆ ਜੀ, ਨਾਲ ਬਾਟਮ ਤੇ ਵੀ ਬਹੁਤ ਸੋਹਣਾ ਵਰਕ ਹੈ। ਦੁਪੱਟਾ ਇਹਦਾ ਉਸ ਤੋਂ ਵੀ ਜ਼ਿਆਦਾ ਸੋਹਣਾ ਜੀ। ਦੁਪੱਟੇ ਨੂੰ ਆਪਾਂ ਫਿਨਿਸ਼ਿੰਗ ਪੱਟੀ ਲਾ ਕੇ ਜੀ, ਚੰਪਾ ਲੇਸ ਦੇ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਹੈ। ਦੁਪੱਟੇ ਦੀ ਲੈਂਥ ਰਹੇਗੀ ਜੀ 2.5 ਮੀਟਰ ਦੀ। ਆਫ ਵਾਈਟ ਕੋਰਾ ਕਾਟਨ ਦਾ ਆਏਗਾ ਜੀ ਦੁਪੱਟਾ, ਲੈਂਥ ਰਹੇਗੀ ਦੁਪੱਟੇ ਦੀ 2.5 ਮੀਟਰ। ਐਦਾਂ ਆਪਾਂ ਪੱਟੀ ਦੇ ਕੇ ਜੀ ਨਾਲ ਚੰਪਾ ਗੋਟੇ ਦਾ ਜਿਹੜਾ ਡਿਜ਼ਾਈਨ ਦਿੱਤਾ ਹੈ। ਔਰ ਇਹਦਾ ਪ੍ਰਾਈਸ ਬਹੁਤ ਹੀ ਜੈਨੂਇਨ ਪ੍ਰਾਈਸ ਹੈ ਜੀ, ਸਿਰਫ 950 ਰੁਪਏ ਦਾ ਪ੍ਰਾਈਸ ਰਹਿਣ ਵਾਲਾ। ਇੱਕ ਵਾਰ ਮੈਂ ਤੁਹਾਨੂੰ ਇਹ ਸੂਟ ਨੂੰ ਲਗਾ ਕੇ ਦਿਖਾ ਦਿੰਦੀ ਹਾਂ, ਇਹਦੀ ਲੁੱਕ ਕਿੱਦਾਂ ਆਵੇਗੀ। ਜਿਵੇਂ ਇਹ ਵਾਲੀ ਆਏਗੀ ਜੀ, ਸ਼ਰਟ ਆਏਗੀ ਇਦਾਂ ਦੀ, ਬਹੁਤ ਸੋਹਣੀ ਇਹਦੀ ਸ਼ਰਟ ਰੈਡੀ ਹੋਊਗੀ ਜੀ ਬਣ ਕੇ। ਐਦਾਂ ਦੀ ਸ਼ਰਟ ਆਏਗੀ ਜੀ। ਦੇਖੋ, ਨਾਲ ਇਹ ਵਾਲੀ ਜਿਹੜੀ ਬਾਟਮ ਆਏਗੀ, ਜਿਹੜੀ ਆਪਾਂ ਬਾਟਮ ਪੇਅਰ ਕੀਤੀ ਹੈ ਜੀ, ਨਾਲ ਇਦਾਂ ਦੀ ਆਏਗੀ ਬਾਟਮ। ਦੁਪੱਟਾ ਇਹਦਾ ਉਸ ਤੋਂ ਵੀ ਜ਼ਿਆਦਾ ਅੱਛਾ ਜਿਹੜਾ ਦੁਪੱਟਾ ਆਏਗਾ ਜੀ, ਚੰਪਾ ਲੇਸ ਵਾਲਾ ਆਏਗਾ ਜੀ ਦੁਪੱਟਾ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ। ਇਹ ਨੇਵੀ ਬਲੂ ਕਲਰ ਹੈ ਜੀ, ਨਾਲ ਆਫ ਵਾਈਟ ਕੰਬੀਨੇਸ਼ਨ ਹੈ। ਪ੍ਰਾਈਸ ਹੈਗਾ ਜੀ ਸਿਰਫ 950 ਰੁਪਏ। ਦੇਖੋ, ਵਰਕ ਵੀ ਨਹੀਂ ਹੁੰਦਾ ਇੰਨੇ ਦੇ ਵਿੱਚ। ਆਪਾਂ ਦੁਪੱਟੇ ਨੂੰ ਵੀ ਲੇਸ ਲਾਈ ਹੈ, ਦੁਪੱਟਾ ਵੀ ਦਿੱਤਾ ਹੈ, ਸ਼ਰਟ ਸਲਵਾਰ ਪੂਰਾ ਫੁੱਲ ਫੈਬਰਿਕ ਹੈ ਜੀ, 2.5-2.5 ਮੀਟਰ। ਨਾਲ ਹੀ ਆਪਾਂ ਜਿਹੜਾ ਵਰਕ ਦਿੱਤਾ ਜੀ ਦੁਪੱਟੇ, ਸੌਰੀ, ਬਾਟਮ ਤੇ ਉੱਤੇ ਔਰ ਆਪਾਂ ਦਿੱਤਾ ਆਪਣੀ ਸ਼ਰਟ ਦੇ ਉੱਤੇ। ਇਹ ਵੀ ਸੀਗਾ ਜੀ ਇਹਦੇ ਵਿੱਚ ਨੇਵੀ ਬਲੂ ਕਲਰ, ਬਹੁਤ ਸੋਹਣਾ ਕਲਰ ਹੈ। ਨੈਕਸਟ ਕਲਰ ਹੈ ਜੀ ਪਰਪਲ ਕਲਰ, ਐਗਜ਼ੈਕਟ ਕਲਰ ਆ ਰਿਹਾ, ਪਰਪਲ ਕਲਰ ਹੈ ਜੀ, ਬਹੁਤ ਸੋਹਣਾ ਪਰਪਲ ਕਲਰ। ਨਾਲ ਇਹਦੀ ਜਿਹੜੀ ਬਾਟਮ ਆਏਗੀ, ਪਰਪਲ ਕਲਰ ਦੀ ਹੀ ਬਾਟਮ ਆਉਣ ਵਾਲੀ ਹੈ ਜੀ। ਨਾਲ ਇਦਾਂ ਦਾ ਹੀ ਆਫ ਵਾਈਟ ਜਿਹੜਾ ਆਪਾਂ ਚੰਪਾ ਲੇਸ ਵਾਲਾ ਫਿਨਿਸ਼ਿੰਗ ਪੱਟੀ ਲਾ ਕੇ ਨਾਲ ਰੱਖਿਆ ਜੀ ਆਪਾਂ ਦੁਪੱਟਾ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ, ਬੜਾ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ। ਸਿਰਫ 950 ਰਹੂਗਾ ਜੀ ਇਹਦਾ ਪ੍ਰਾਈਸ, ਸਿਰਫ 950 ਰੁਪਏ ਰਹੂਗਾ ਜੀ ਪ੍ਰਾਈਸ। ਇਹ ਸੀਗਾ ਸੈਕਿੰਡ ਸੂਟ। ਕਲਰ ਹੈਗਾ ਜੀ ਆਪਣੇ ਕੋਲੇ ਬਹੁਤ ਹੀ ਸੋਹਣਾ ਥਰਡ ਕਲਰ ਹੈ ਜੀ, ਜਿਹੜਾ ਸਕਾਈ ਬਲੂ ਟੋਨ ਦੇ ਵਿੱਚ ਆਏਗਾ ਜੀ। ਜਿਹੜਾ ਹੈਗਾ ਇਹ ਜ਼ਹਿਰ ਮੋਰੀਆ ਜਿਹਾ ਕਲਰ ਹੈ ਜੀ, ਨਾ ਇਹ ਗ੍ਰੀਨ ਹੈ ਨਾ ਇਹ ਫਰੋਜ਼ੀ ਹੈ, ਮਿਕਸ ਜਿਹਾ ਕਲਰ ਆਏਗਾ। ਐਜ਼ it ਹੀ ਇਹਦੀ ਬਾਟਮ ਆਏਗੀ, ਐਜ਼ it he bottom ਆਏਗੀ ਜੀ ਇਹਦੀ। ਦੁਪੱਟਾ ਵੀ ਇਹਦਾ ਬਹੁਤ ਸੋਹਣਾ ਦੁਪੱਟਾ ਆਏਗਾ ਜੀ।
ਸੇਮ ਉਹਦਾ ਐਜ਼ it ਦੁਪੱਟਾ ਜੀ, ਪੱਟੀ ਲੱਗੀ ਹੋਈ ਹੈ, ਲੇਸ ਲੱਗੀ ਹੋਈ ਹੈ, ਬਹੁਤ ਸੋਹਣਾ ਆਏਗਾ ਜੀ ਇਹਦਾ ਦੁਪੱਟਾ। ਪ੍ਰਾਈਸ ਇਹਦਾ ਰਹੇਗਾ ਜੀ ਸਿਰਫ 950 ਰੁਪਏ ਦਾ ਰਹਿਣ ਵਾਲਾ ਜੀ ਪ੍ਰਾਈਸ। ਨੈਕਸਟ ਕਲਰ ਆਊਗਾ ਜੀ ਇਹਦੇ ਵਿੱਚ ਆਪਣਾ ਰੈੱਡ ਕਲਰ, ਬਹੁਤ ਹੀ ਸੋਹਣਾ ਰੈੱਡ ਕਲਰ ਜੀ। ਆਲ ਟਾਈਮ ਸਾਰਿਆਂ ਦੇ ਮੈਰਿਡ ਲੇਡੀਜ਼ ਦਾ ਫੇਵਰੇਟ ਕਲਰ ਹੁੰਦਾ ਹੈ ਰੈੱਡ ਕਲਰ। ਇਹ ਟੋਮੈਟੋ ਰੈੱਡ ਕਲਰ ਨਹੀਂ ਹੈਗਾ ਜੀ, ਇਹ ਟੋਮੈਟੋ ਰੈੱਡ ਕਲਰ ਨਹੀਂ ਹੈਗਾ ਜੀ, ਥੋੜਾ ਜਿਹਾ ਡਲ ਰੈੱਡ ਕਲਰ ਹੀ ਹੈ, ਥੋੜਾ ਔਰੇਂਜ ਸ਼ੇਡ ਦਾ ਦਿਖ ਰਿਹਾ ਜੀ ਤੁਹਾਨੂੰ, ਬਟ ਇਹ ਔਰੇਂਜ ਨਹੀਂ ਹੈ, ਇਹ ਹੈਗਾ ਜੀ ਪ੍ਰੋਪਰ ਰੈੱਡ ਕਲਰ। ਬਹੁਤ ਸੋਹਣਾ ਫਿਨਿਸ਼ਿੰਗ ਪੱਟੀ ਨਾਲ ਜਿਹੜਾ ਦੁਪੱਟੇ ਨੂੰ ਦਿੱਤੀ ਹੈ ਜੀ ਫਿਨਿਸ਼ਿੰਗ, ਬਹੁਤ ਸੋਹਣਾ ਇਹਦਾ ਦੁਪੱਟਾ ਬਣ ਕੇ ਰੈਡੀ ਹੁੰਦਾ ਜੀ। ਨਾਲ ਆਪਾਂ ਹੈਗੀ ਹੈ ਜੀ ਇਹਦੀ ਬਾਟਮ ਔਰ ਇੱਕ ਹੈਗਾ ਜੀ ਇਹਦਾ ਜਿਹੜਾ ਸ਼ਰਟ ਦੇ ਉੱਤੇ ਰੈੱਡ ਤੇ ਆਫ ਵਾਈਟ ਦਾ ਬਹੁਤ ਸੋਹਣਾ ਕੰਬੀਨੇਸ਼ਨ ਬਣਦਾ। ਪ੍ਰਾਈਸ ਇਹਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ, 950 ਰੁਪਏ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਕੱਲੇ ਕੱਲੇ ਟਾਂਕੇ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਬਹੁਤ ਹੀ ਸੋਹਣੀ, ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਜਿਹੜਾ ਵਰਕ ਹੋਇਆ ਜੀ ਆਪਣਾ। ਡਿਸਟਰਬੈਂਸ ਹੋ ਜਾਂਦੀ ਹੈ ਜੀ, ਸੌਰੀ, ਕਿਉਂਕਿ ਆਪਾਂ ਜਿਹੜਾ ਆਪਣੀ ਸ਼ਾਪ ਹੈ ਬਿਲਕੁਲ ਰੋਡ ਤੇ ਹੈ, ਉਹਦੇ ਕਰਕੇ। ਨੈਕਸਟ ਕਲਰ ਹੈ ਜੀ ਇਹਦੇ ਵਿੱਚ ਬਹੁਤ ਹੀ ਸੋਹਣਾ ਰਾਇਲ ਬਲੂ ਕਲਰ, ਬਹੁਤ ਸੋਹਣਾ ਰਾਇਲ ਬਲੂ ਕਲਰ। ਔਰ ਇਹਦਾ ਰਾਇਲ ਬਲੂ ਦਾ ਆਪਾਂ ਸਟੱਫ ਕਾਟਨ ਨਹੀਂ ਲਿਆ, because cotton ਦੇ ਵਿੱਚ ਜਿਹੜੇ ਇਹਦੇ ਕਲਰ ਨੇ ਜਿਹੜੇ ਥੋੜੇ ਹਲਕੇ ਹੋ ਜਾਂਦੇ ਆ। ਆਪਾਂ ਇਹਦਾ ਜਿਹੜਾ ਸਟੱਫ ਲਿਆ ਜੀ, ਜਿਹੜਾ ਮਡਾਲ ਰਿਓਨ ਦਾ ਜਿਹੜਾ ਸਟੱਫ ਲਿਆ, ਬਹੁਤ ਸੋਹਣਾ ਜਿਹੜਾ ਇਹਦਾ ਜਿਹੜਾ ਆਪਾਂ ਸਟੱਫ ਲਿਆ ਹੈਗਾ ਆਪਣਾ, ਜਿਹੜਾ ਕਿ ਖਰਾਬ ਨਹੀਂ ਹੋਊਗਾ। ਨਾਲ ਇਹਦੇ ਆਪਾਂ ਆਫ ਵਾਈਟ ਕਲਰ ਦੀ ਹੀ ਬਾਟਮ ਜਿਹੜੀ ਪੇਅਰ ਅਪ ਕੀਤੀ ਹੈ, ਨਾਲ ਸੇਮ ਹੀ ਆਪਾਂ ਐਜ਼ it ਦੁਪੱਟਾ ਲਾਇਆ। ਬਹੁਤ ਸੋਹਣਾ ਇਹਦਾ ਦੁਪੱਟਾ ਰਹੂਗਾ, ਬਹੁਤ ਸੋਹਣੀ ਇਹਦੀ ਬਾਟਮ ਦੇ ਉੱਤੇ ਐਮਬਰਾਇਡਰੀ ਰਹੂਗੀ। ਐਮਬਰਾਇਡਰੀ ਚੈੱਕ ਕਰ ਸਕਦੇ ਹੋ ਸ਼ਰਟ ਤੇ ਬਾਟਮ ਤੇ। ਬਹੁਤ ਹੀ ਸੋਹਣੇ ਜਿਹੜੇ ਇਹ ਅੱਜ ਦੇ ਰਹਿਣਗੇ ਜੀ ਸੂਟ। ਨੈਕਸਟ ਜਿਹੜੇ ਸੂਟ ਰਹਿਣਗੇ ਜੀ, ਬਹੁਤ ਸੋਹਣੇ ਸੂਟ ਰਹਿਣਗੇ। ਪਿਓਰ ਕਾਟਨ ਜਿਹੜਾ ਸਟੱਫ ਆਊਗਾ, ਬਿਲਕੁਲ ਡਲ ਗ੍ਰੇ ਕਲਰ ਹੈ ਜੀ ਇਹਦਾ ਜਿਹੜਾ ਸ਼ਰਟ ਦਾ ਕਲਰ ਰਹਿਣ ਵਾਲਾ। ਪਿਓਰ ਕਾਟਨ ਸਟੱਫ ਹੈ ਜੀ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈ, ਬਹੁਤ ਅੱਛਾ ਸਟੱਫ ਹੈ, ਬਲਕਿ ਆਪਾਂ ਵਾਸ਼ ਕਰਕੇ ਹੀ ਇਹ ਰੈਡੀ ਕੀਤੇ ਨੇ। ਔਰ ਨਾਲ ਹੈਗਾ ਜੀ ਇਹਦੇ ਬਹੁਤ ਹੀ ਸੋਹਣਾ ਬਾਟਮ ਤੇ ਵਰਕ। ਇਹ ਵਾਲਾ ਆਊਗਾ ਜੀ, ਬਾਟਮ ਤੇ ਵਰਕ ਆਊਗਾ, ਇਦਾਂ ਪੌਂਚਾ ਬਣੂਗਾ, ਜਿਵੇਂ ਅੱਜਕੱਲ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਜੀ ਇਹ ਵਾਲਾ ਡਿਜ਼ਾਈਨ। ਇਹ ਵਾਲਾ ਡਿਜ਼ਾਈਨ ਆਊਗਾ ਜੀ ਪੌਂਚੇ ਦੇ ਉੱਤੇ, ਬਹੁਤ ਸੋਹਣਾ ਜਿਹੜਾ ਇਹਦਾ ਪੌਂਚਾ ਬਣ ਕੇ ਰੈਡੀ ਹੋਊਗਾ ਜੀ। ਔਰ ਨਾਲ ਇਹਦਾ ਦੁਪੱਟਾ ਤਾਂ ਉਸ ਤੋਂ ਵੀ ਜ਼ਿਆਦਾ ਸੋਹਣਾ, ਬਹੁਤ ਹੀ ਸੋਹਣਾ ਕਾਟਨ ਦਾ, ਕੋਰਾ ਕਾਟਨ ਦਾ ਦੁਪੱਟਾ, ਜਿਹੜਾ ਕਿ ਆਪਾਂ ਕੱਟ ਵਰਕ ਨਾਲ ਰੈਡੀ ਕਰਵਾਇਆ ਜੀ। 2.5 ਮੀਟਰ ਦੀ ਲੈਂਥ ਹੋਊਗੀ ਦੁਪੱਟੇ ਦੀ। ਫਿਨਿਸ਼ਿੰਗ ਚੈੱਕ ਕਰੋ ਜੀ ਬਾਟਮ ਤੇ ਵਰਕ ਦੀ, ਬਹੁਤ ਸੋਹਣੀ, ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਇਹ ਵਰਕ ਹੋਇਆ ਜੀ। ਨਾਲ ਬੂਟੀ ਚੈੱਕ ਕਰ ਸਕਦੇ ਹੋ, ਬੜੀ ਸੋਹਣੀ ਇਹਦੀ ਬੂਟੀ ਹੈ ਜੀ। ਨਾਲ ਜਿਹੜਾ ਆਪਾਂ ਜਿਹੜਾ ਸ਼ਰਟ ਦੁਪੱਟੇ ਦੇ ਉੱਤੇ ਕੱਟ ਵਰਕ ਦਿੱਤਾ ਜੀ, ਆਪਾਂ ਕੱਟ ਵਰਕ ਦਿੱਤਾ ਇਹ ਸਾਰਾ ਗ੍ਰੇ ਕਲਰ ਨਾਲ, ਕਿਉਂਕਿ ਗ੍ਰੇ ਕਲਰ ਦੀ ਸ਼ਰਟ ਸੀ ਜੀ, ਗ੍ਰੇ ਕਲਰ ਨਾਲ ਕੱਟ ਵਰਕ ਦਿੱਤਾ। ਬਹੁਤ ਬਰੀਕ ਤੇ ਬਹੁਤ ਹੀ ਸੋਹਣਾ ਫਿਨਿਸ਼ਿੰਗ ਨਾਲ ਕੱਟ ਵਰਕ ਹੋਇਆ ਜੀ। ਪਿਓਰ ਕੋਰਾ ਕਾਟਨ ਦਾ ਆਏਗਾ ਦੁਪੱਟਾ, ਬਹੁਤ ਹੀ ਸੋਹਣਾ 2.5 ਮੀਟਰ ਦਾ ਆਏਗਾ ਜੀ ਦੁਪੱਟਾ। ਪ੍ਰਾਈਸ ਇਹਦਾ ਰਹੇਗਾ ਜੀ 975। ਪਹਿਲਾਂ ਸੂਟ ਸੀਗਾ ਜੀ ਉਹਦਾ ਸੀਗਾ 950, ਇਹ ਸੂਟ ਦਾ ਰਹੇਗਾ ਜੀ 975 ਰੁਪਏ ਇਹ ਸੂਟ ਦਾ ਜਿਹੜਾ ਪ੍ਰਾਈਸ ਰਹੂਗਾ ਜੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਣਗੇ ਇਹ। ਇਹ ਸੀਗਾ ਜੀ ਫਸਟ ਜਿਹੜਾ ਸੀਗਾ ਸੂਟ। ਇਹਦੇ ਵਿੱਚ ਸੈਕਿੰਡ ਕਲਰ ਆਂਦਾ ਜੀ ਆਪਣਾ ਬਹੁਤ ਹੀ ਸੋਹਣਾ ਯੈਲੋ ਕਲਰ, ਪ੍ਰਿੰਟਿੰਗ ਚੈੱਕ ਕਰੋ, ਬਹੁਤ ਹੀ ਸੋਹਣਾ ਯੈਲੋ ਕਲਰ। ਜਿਹੜੇ ਸੂਟ ਦੇ ਵਿੱਚ ਕਲਰ ਨੇ ਜੋ ਕਲਰਾਂ ਨਾਲ ਦੀ ਆਪਾਂ ਐਮਬਰਾਇਡਰੀ ਦਿੱਤੀ ਹੈ। ਬਲੂ ਤੇ ਮਜੰਟਾ, ਬਲੂ ਤੇ ਮਜੰਟਾ ਯੈਲੋ ਕਲਰ ਦੇ, ਹਲਕਾ ਜਿਹਾ ਯੈਲੋ ਕਲਰ ਹੈ ਜੀ ਇਹ, ਐਦਾਂ ਨਹੀਂ ਹੈਗਾ ਵੀ ਬ੍ਰਾਈਟ ਜਿਹਾ ਹੋਊਗਾ ਅੱਖਾਂ ਨੂੰ ਖਾਏਗਾ, ਉਦਾਂ ਦਾ ਨਹੀਂ। ਔਰ ਇਹਦਾ ਦੁਪੱਟਾ ਵੀ ਐਜ਼ it ਆਪਾਂ ਸਕੈਲਪਿੰਗ ਦਿੱਤੀ ਹੈ ਜੀ ਦੁਪੱਟੇ ਦੇ ਉੱਤੇ। ਦੁਪੱਟੇ ਤੇ ਦੇਖ ਸਕਦੇ ਹੋ ਤੁਸੀਂ ਫਿਨਿਸ਼ਿੰਗ, ਬਹੁਤ ਫਿਨਿਸ਼ਿੰਗ ਨਾਲ ਜਿਹੜਾ ਦੁਪੱਟਾ ਵੀ ਰੈਡੀ ਹੋਇਆ ਜੀ ਆਪਣਾ। ਨੈਕਸਟ ਇਹਦਾ ਕਲਰ ਹੈਗਾ ਜੀ ਆਪਣੇ ਕੋਲੇ ਬਹੁਤ ਸੋਹਣਾ ਗ੍ਰੀਨ। ਇਹ ਵਾਲਾ ਜਿਹੜਾ ਗ੍ਰੀਨ ਜਿਹੜੀ ਸ਼ਰਟ ਹੈ ਜੀ, ਇਹ ਪਹਿਲਾਂ ਆਪਣੇ ਕੋਲੇ ਕੱਲੀਆਂ ਸ਼ਰਟਾਂ ਦੇ ਵਿੱਚ ਵੀ ਆਪਾਂ ਇਹ ਸੇਲ ਕੀਤੀ ਹੈ, ਰਿਸਪੌਂਸ ਕਾਫੀ ਅੱਛਾ ਸੀਗਾ ਇਹਦਾ। ਬਹੁਤ ਸੋਹਣਾ ਜਿਹੜਾ ਸਟੱਫ ਰਹਿਣ ਵਾਲਾ ਹੈ ਜੀ ਇਹ। ਇਹਦੇ ਵਿੱਚ ਪਾਇਆ ਜੀ ਆਪਾਂ ਗ੍ਰੀਨ ਤੇ ਬਲੈਕ, ਇਹਦੀ ਬਾਟਮ ਇਹ ਰਹੇਗੀ ਔਰ ਗ੍ਰੀਨ ਕਲਰ ਨਾਲ ਹੀ ਇਹਦੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ ਜੀ ਆਪਾਂ ਕੱਟ ਵਰਕ ਦੇ ਨਾਲ। ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋਣਗੇ ਜੀ ਇਹ। ਨੈਕਸਟ ਜਿਹੜਾ ਕਲਰ ਆਏਗਾ ਜੀ ਪਿੰਕ ਕਲਰ, ਬਹੁਤ ਸੋਹਣਾ ਪਿੰਕ ਕਲਰ ਹੈ ਜੀ। ਐਜ਼ it ਬਣੀ ਹੈ ਜੀ ਬਾਟਮ ਪਿੰਕ ਤੇ ਔਰੇਂਜ ਮਜੈਂਟਾ ਦੇ ਕੰਬੋ ਨਾਲ। ਔਰੇਂਜ ਕਲਰ ਨਾਲ ਹੀ ਆਪਾਂ ਦੁਪੱਟੇ ਨੂੰ ਜਿਹੜਾ ਦਿੱਤਾ ਹੈ ਜੀ ਕੱਟ ਵਰਕ ਦਿੱਤਾ। 975 ਇਹਦਾ ਰੇਟ ਰਹਿਣ ਵਾਲਾ ਜੀ। ਇਹ ਸੂਟਾਂ ਦਾ ਰੇਟ ਰਹੂਗਾ ਜੀ 975। ਜਿਹੜਾ ਆਪਾਂ ਪਹਿਲਾਂ ਦਿਖਾਏ ਆ ਜੀ ਕੱਟ ਦੁਪੱਟੇ ਦੇ ਉੱਤੇ ਪੱਟੀ ਲੱਗੀ ਹੋਈ ਆ ਔਰ ਚੰਪਾ ਲੇਸ ਨਾਲ ਫਿਨਿਸ਼ਿੰਗ ਦਿੱਤੀ ਵੀ ਆ, ਉਹ ਵਾਲੇ ਜਿਹੜੇ ਸੂਟ ਰਹਿਣਗੇ ਜੀ 950 ਔਰ ਜਿਹੜੇ ਇਹ ਵਾਲੇ ਸੂਟ ਰਹਿਣਗੇ ਜੀ 975 ਰੁਪਏ ਦੇ ਅਕੋਰਡਿੰਗ ਰਹਿਣਗੇ। ਪ੍ਰਿੰਟਡ ਸ਼ਰਟ ਹੋਏਗੀ ਜੀ, ਕੋਰਾ ਦੀ ਬਾਟਮ ਹੋਏਗੀ, ਦੁਪੱਟਾ ਵੀ ਕੋਰਾ ਦਾ ਹੋਏਗਾ, ਬਹੁਤ ਸੋਹਣਾ, ਬਹੁਤ ਅੱਛੀ ਕਾਟਨ ਹੁੰਦੀ ਹੈ ਜੀ, ਬਹੁਤ ਵਧੀਆ ਕਾਟਨ ਹੁੰਦੀ ਹੈ, ਕੰਫਰਟੇਬਲ। ਇਹ ਸੂਟ ਅਗਰ ਤੁਸੀਂ ਲੈਣੇ ਆ ਜੀ, ਸਕਰੀਨਸ਼ਾਟ ਲੈ ਕੇ ਮੈਨੂੰ ਇਸੇ ਨੰਬਰ ਤੇ ਸੈਂਡ ਕਰ ਦਿਓ। ਵੀਡੀਓ ਦੇ ਨੀਚੇ ਦੇਖੋ ਸਾਡਾ ਨੰਬਰ ਹਮੇਸ਼ਾ ਚੱਲ ਰਿਹਾ ਹੁੰਦਾ, ਮੇਰੇ ਇਸੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਔਰ ਵੀਡੀਓ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਜਲਦੀ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਜੀ, ਤਾਂ ਜੋ ਹੋਰ ਵੀ ਜਿਹੜੀਆਂ ਮੇਰੀਆਂ ਭੈਣਾਂ ਲੈ ਸਕਣ, ਵੀਡੀਓ ਦਾ ਜਿਹੜਾ ਫਾਇਦਾ ਲੈ ਸਕਣ। ਇੰਨੇ ਸਸਤੇ ਰੇਟਾਂ ਦੇ ਵਿੱਚ ਆਪਾਂ ਸੂਟ ਪਾਉਣੇ ਆ ਜੀ। ਔਰ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਹੈ ਜੀ, ਉਸ ਨੂੰ ਵੀ ਜ਼ਰੂਰ ਫੋਲੋ ਕਰੋ। Fateh collection 2023 ਦੇ ਨਾਮ ਤੇ ਹੈ ਜਿਹੜਾ ਇੰਸਟਾ ਤੇ ਆਪਣਾ ਪੇਜ ਹੈ, ਉਸ ਨੂੰ ਵੀ ਫੋਲੋ ਕਰੋ। ਔਰ ਮੇਰੀ ਰਿਕੁਐਸਟ ਹੈ ਜੀ, ਦੁਬਾਰਾ ਤੋਂ ਫਿਰ ਚੈਨਲ ਸਬਸਕ੍ਰਾਈਬ ਕਰ ਲਵੋ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।